ਜੁਲਾਈ ਦੋ ਹਜ਼ਾਰ ਚੌਵੀ ਸਭ ਤੋਂ ਅਖੀਰਲਾ ਇਨਟੇਕ ਹੈ। ਇਸ ਤੋਂ ਬਾਅਦ ਕੋਈ ਵੀ ਸਟੂਡੈਂਟ ਆਪਣੇ ਸਪਾਊਸ ਨੂੰ ਲੈ ਕੇ ਨਹੀਂ ਜਾ ਸਕਦਾ। ਸਿਰਫ ਔਰ ਸਿਰਫ ਉਹੀ ਬੱਚਾ ਲੈ ਕੇ ਜਾਏਗਾ ਜਿਹੜਾ ਬੱਚਾ ਮਾਸਟਰਸ ਕਰਨ ਜਾਏਗਾ।
ਅੱਛਾ।
ਬਟ ਸਾਡੇ ਕੋਲੋਂ ਜੁਲਾਈ ਦੋ ਹਜ਼ਾਰ ਚੌਵੀ ਦਾ ਇਨਟੇਕ ਓਪਨ ਹੈ। ਅਗਰ ਕੋਈ ਸਟੂਡੈਂਟ ਟਵੈਲਥ ਪਾਸ ਆਊਟ ਹੈ, ਆਰਟਸ ਬੈਕਗ੍ਰਾਉਂਡ ਹੈ, ਕਾਮਰਸ ਬੈਕਗ੍ਰਾਉਂਡ ਹੈ, ਨਾਨ ਮੈਡੀਕਲ ਹੈ ਜਾਂ ਮੈਡੀਕਲ ਬੈਕਗ੍ਰਾਉਂਡ ਹੈ, ਉਹ ਬੱਚਾ ਅਗਰ ਆਪਣੇ ਮੈਰਿਡ ਹੈ, ਸਪਾਊਸ ਨੂੰ ਨਾਲ ਲੈ ਕੇ ਜਾਣਾ ਚਾਹੁੰਦਾ, ਅਸੀਂ ਉਹਨੂੰ ਜੁਲਾਈ ਦੋ ਹਜ਼ਾਰ ਚੌਵੀ ਇਨਟੇਕ ਲਈ ਐਡਮਿਸ਼ਨ ਦੇ ਦਾਂਗੇ। ਤੇਰਾਂ ਹਜ਼ਾਰ ਡਾਲਰ ਤੋਂ ਤੁਸੀਂ ਮਾਸਟਰਸ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ, ਯਾਨੀ ਇੰਡੀਅਨ ਰੁਪੀਸ ਦੇ ਅਪਰੋਕਸੀਮੇਟਲੀ ਸਾਢੇ ਅੱਠ ਲੱਖ ਰੁਪਏ।
ਅੱਛਾ ਜੀ। ਅੱਛਾ ਜੀ।
ਕੁਝ ਯੂਨੀਵਰਸਿਟੀਆਂ ਦੀ ਫੀਸ ਨੌਂ ਲੱਖ ਰੁਪਏ ਸਾਲ ਦੀ, ਕੁਝ ਦੀ ਦਸ ਲੱਖ ਹੈ। ਆਉਣ ਵਾਲੇ ਟਾਈਮ ਵਿੱਚ Canada ਦੇ ਪ੍ਰਾਈਵੇਟ ਕਾਲਜ ਦਾ ਰਿਜ਼ਲਟ ਬਹੁਤ ਨੈਗੇਟਿਵ ਆਏਗਾ।
ਹੂੰ
ਅਗਰ ਅੱਜ ਕਹੀਏ ਕਿ ਪਹਿਲਾਂ ਅਗਰ ਪੰਜ ਸੱਤ ਪਰਸੈਂਟ ਵੀਜ਼ੇ ਲੱਗ ਰਹੇ ਸੀ, ਤਾਂ ਆਉਣ ਵਾਲੇ ਟਾਈਮ ਵਿੱਚ ਵੀਜ਼ੇ ਦੀ ਪਰਸੈਂਟੇਜ ਬਹੁਤ ਜ਼ਿਆਦਾ ਡਾਊਨ ਹੋ ਜਾਏਗੀ, ਸ਼ਾਇਦ ਇੱਕਾ ਦੁੱਕਾ ਵੀਜ਼ਾ ਹੀ ਲੱਗਣਾ। ਇਹਨਾਂ ਕਾਲਜਾਂ ਵਿੱਚ ਬੱਚਿਆਂ ਕੋਲ ਪ੍ਰੋਪਰ ਸਰਵਿਸ ਨਹੀਂ ਸੀ।
ਅੱਛਾ ਜੀ।
ਛੋਟੇ ਕੈਂਪਸ ਸੀਗੇ, ਕਾਲਜ ਉਨੀ ਸਰਵਿਸ ਨਹੀਂ ਦੇ ਪਾ ਰਿਹਾ ਜਿੰਨੀ ਇੱਕ ਮੇਨ ਆਫ ਕਾਲਜ ਦੇ ਰਿਹਾ ਸੀ।
ਜੀ।
ਤਾਂ ਇਸ ਕਰਕੇ ਉਹਨਾਂ ਨੇ ਇਹਨਾਂ ਕਾਲਜਾਂ ਦੇ ਵਿੱਚ ਵਰਕ ਪਰਮਿਟ ਬੰਦ ਕਰਤੇ। ਬੱਚੇ ਦਾ ਸੈਟ ਮਾਈਂਡ ਸੈਟਅਪ ਕਰਦਾ ਕੰਸਲਟੈਂਟ।
ਕੰਸਲਟੈਂਟ।
ਉਹ ਮਾਈਂਡ ਸੈਟਅਪ ਇਹੀ ਕਰਦਾ ਕਿ ਤੂੰ ਉੱਥੇ ਜਾਏਗਾ, ਦੋ ਸਾਲ ਉੱਥੇ ਪੜ੍ਹੇਗਾ, ਪੜ੍ਹਾਈ ਦੌਰਾਨ ਤੈਨੂੰ ਕੰਮ ਮਿਲੇਗਾ, ਤੂੰ ਈਜ਼ੀਲੀ ਆਪਣਾ ਖਰਚਾ ਕੱਢ ਲੇਗਾ, ਉਸ ਤੋਂ ਬਾਅਦ ਤੂੰ ਸੌਖੀ ਪੀਆਰ ਹੋ ਜਾਏਗਾ।
ਜੀ।
ਜਦਕਿ ਪ੍ਰੈਕਟੀਕਲ ਇਦਾਂ ਦੀ ਪਿਕਚਰ ਨਹੀਂ ਹੈ।
ਸੋ Canada ਜਾਣ ਦੇ ਇੱਛੁਕ ਜਿਹੜੇ ਯੰਗਸਟਰਸ ਹੁੰਦੇ ਨੇ, ਉਹਨਾਂ ਨੂੰ ਅਕਸਰ ਹੀ ਬਹੁਤ ਇੰਤਜ਼ਾਰ ਹੁੰਦਾ ਹੈ ਕਿ ਜਿਹੜੇ ਦੇਸ਼ ਉਹ ਜਾਣਾ ਚਾਹੁੰਦੇ ਨੇ, ਉਸ ਨੂੰ ਲੈ ਕੇ ਕੀ ਅਪਡੇਸ਼ਨਸ ਆ ਰਹੀਆਂ ਨੇ, ਕੀ do and ਡੋਂਟਸ ਨੇ। ਅਤੇ ਇਸ ਦੇ ਲਈ ਅਸੀਂ ਸਪੈਸ਼ਲ ਸੈਗਮੈਂਟ ਦੇ ਵਿੱਚ ਅਕਸਰ ਤੁਹਾਨੂੰ ਰੂਬਰੂ ਕਰਵਾਉਂਦੇ ਆ, ਗੱਲ ਕਰਵਾਉਂਦੇ ਆ ਕਿ ਕਿਹੜੀਆਂ ਅਪਡੇਸ਼ਨਸ ਆਈਆਂ ਨੇ। ਫਿਲਹਾਲ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਮਾਰਕੀਟ ਵਿੱਚ ਆ ਰਹੀਆਂ ਨੇ Canada ਨੂੰ ਲੈ ਕੇ, ਉਸ ਦੇ ਨਾਲ ਰਿਲੇਟਡ ਬਹੁਤ ਸਾਰੀਆਂ ਕੁਐਰੀਜ਼ ਸਾਡੇ ਕੋਲ ਆਉਂਦੀਆਂ ਨੇ, ਜਿਨ੍ਹਾਂ ਬਾਰੇ ਗੱਲਬਾਤ ਕਰਾਂਗੇ Vision Group ਤੋਂ ਮਿਸਟਰ Hanish Uppal ਜੀ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸਰ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ Canada ਦੇ ਵਿੱਚ ਇਹ ਗੱਲਾਂ ਆ ਰਹੀਆਂ ਕਿ ਵਰਕ ਬਹੁਤ ਘਟ ਗਿਆ ਹੈ, ਪਰ ਫਿਰ ਵੀ ਲੋਕ ਬਹੁਤ ਜ਼ਿਆਦਾ ਕ੍ਰੇਜ਼ੀ ਨੇ ਉੱਥੇ ਜਾਣ ਦੇ ਲਈ। ਕੀ ਕਾਰਨ ਹੈ? ਕੀ ਇਹ ਸੱਚ ਹੈ ਕਿ ਉੱਥੇ ਵਰਕ ਘਟ ਚੁੱਕਿਆ ਹੈ?
ਦੇਖੋ, ਪ੍ਰੈਕਟੀਕਲ ਜੀ ਗੱਲ ਤਾਂ ਇਹ ਹੈ ਕਿ ਅਗਰ ਸਿਰਫ ਸਟੂਡੈਂਟ ਇੰਡੀਆ ਤੋਂ ਇਹ ਸੋਚ ਕੇ ਜਾ ਰਿਹਾ ਕਿ ਮੈਂ Canada ਸਿਰਫ ਕੰਮ ਕਰਨਾ ਤਾਂ I think so ਉਹਦੇ ਲਈ Canada ਨਹੀਂ ਹੈਗਾ, ਕਿਉਂਕਿ Canada ਦੇ ਵਿੱਚ ਇਸ ਸਮੇਂ ਨੋ ਡਾਊਟ ਰਿਸੈਸ਼ਨ ਹੈ।
ਕੰਮ ਕਰਨ ਲਈ ਜਾਣਾ, ਅੱਛਾ ਜੀ।
ਅੱਜ ਦੀ ਡੇਟ ਜਿਹੜਾ ਵੀ ਬੱਚਾ ਸਟੂਡੈਂਟ ਜਾਂਦਾ ਇੰਡੀਆ ਤੋਂ, ਉਹ ਇੱਕ ਮਾਈਂਡ ਸੈਟਅਪ ਕਰਕੇ ਇਹੀ ਜਾਂਦਾ ਹੈ। ਬੇਸਿਕਲੀ ਮਾਈਂਡ ਸੈਟਅਪ ਬੱਚੇ ਦਾ ਨਹੀਂ ਹੁੰਦਾ, ਬੱਚੇ ਦਾ ਸੈਟ ਮਾਈਂਡ ਸੈਟਅਪ ਕਰਦਾ ਕੰਸਲਟੈਂਟ।
ਕੰਸਲਟੈਂਟ।
ਉਹ ਮਾਈਂਡ ਸੈਟਅਪ ਇਹੀ ਕਰਦਾ ਕਿ ਤੂੰ ਉੱਥੇ ਜਾਏਗਾ, ਦੋ ਸਾਲ ਉੱਥੇ ਪੜ੍ਹੇਗਾ, ਪੜ੍ਹਾਈ ਦੌਰਾਨ ਤੈਨੂੰ ਕੰਮ ਮਿਲੇਗਾ, ਤੂੰ ਈਜ਼ੀਲੀ ਆਪਣਾ ਖਰਚਾ ਕੱਢ ਲੇਗਾ, ਉਸ ਤੋਂ ਬਾਅਦ ਤੂੰ ਸੌਖੀ ਪੀਆਰ ਹੋ ਜਾਏਗਾ।
ਜੀ।
ਜਦਕਿ ਪ੍ਰੈਕਟੀਕਲ ਇਦਾਂ ਦੀ ਪਿਕਚਰ ਨਹੀਂ ਹੈ।
ਅੱਛਾ ਜੀ।
ਪ੍ਰੈਕਟੀਕਲੀ ਤਾਂ ਇਹ ਕਲੀਅਰ ਹੈ ਕਿ ਅਸੀਂ ਦੋ ਸਾਲ Canada 'ਚ ਪੜ੍ਹਾਈ ਕਰਨ ਜਾ ਰਹੇ ਹਾਂ। ਅਗਰ ਅਸੀਂ ਦੋ ਸਾਲ Canada 'ਚ ਪੜ੍ਹ ਲੈਂਦੇ ਹਾਂ, ਤਾਂ ਸਰਕਾਰ ਸਾਨੂੰ ਤਿੰਨ ਸਾਲ ਦਾ ਵਰਕ ਪਰਮਿਟ ਦਿੰਦੀ ਹੈ।
ਅੱਛਾ
ਇਹ ਦੋ ਸਾਲ ਦੇ ਵਿੱਚ ਅਸੀਂ ਪੜ੍ਹਨਾ ਜ਼ਰੂਰੀ ਹੈ। ਅੱਜ ਜਿਹੜੀ ਪੰਜਾਬ ਤੋਂ ਜਿੰਨੇ ਬੱਚੇ ਜਾਂਦੇ ਆ, ਉਹਨਾਂ ਵਿੱਚ ਕਈ ਬੱਚੇ ਪ੍ਰਾਈਵੇਟ ਕਾਲਜਾਂ ਚਲੇ ਜਾਂਦੇ ਆ, ਉਹਨਾਂ ਉੱਥੇ ਜਾ ਕੇ ਸਮਝ ਆਉਂਦਾ ਕਿ ਪ੍ਰਾਈਵੇਟ ਕਾਲਜ ਐਕਚੁਅਲੀ ਕੀ ਹੈ, ਸਟੇਟਸ ਹੈ।
ਅੱਛਾ ਜੀ।
ਤਾਂ ਸਟੂਡੈਂਟ ਅਗਰ ਪਬਲਿਕ ਕਾਲਜ ਪੜ੍ਹ ਰਿਹਾ ਹੈ, ਦੋ ਸਾਲ ਦੌਰਾਨ ਆਪਣੀ ਸਟਰਗਲ ਲਾਈਫ ਜਿਹੜੀ ਜੀ ਰਿਹਾ ਹੈ, ਉਸ ਤੋਂ ਬਾਅਦ ਉਹਦੀ ਲਾਈਫ ਸੌਖੀ ਹੋ ਸਕਦੀ ਹੈ।
ਅੱਛਾ ਜੀ।
ਅਗਰ ਬੱਚਾ ਇਹ ਸੋਚ ਕੇ ਜਾ ਰਿਹਾ ਇੰਡੀਆ ਤੋਂ ਕਿ ਮੈਂ ਸਿਰਫ ਜਾ ਕੇ ਕੰਮ ਹੀ ਕਰਨਾ ਹੈ, ਤਾਂ I think so ਉਹਦੀ ਲਾਈਫ ਬੜੀ ਹਾਰਡ ਹੈ ਔਰ ਬੱਚੇ ਨੂੰ ਜਾਣਾ ਵੀ ਚਾਹੀਦਾ।
ਹੂੰ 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 ਓਕੇ।
ਬਟ ਅਗਰ ਬੱਚਾ ਇਹ ਸੋਚ ਕੇ ਜਾ ਰਿਹਾ ਕਿ ਮੈਂ ਦੋ ਸਾਲ ਪੜਾਂਗਾ, ਤਿੰਨ ਸਾਲ ਦਾ ਮੈਨੂੰ ਵਰਕ ਪਰਮਿਟ ਮਿਲੇਗਾ, ਮੈਂ ਉਸ ਵਰਕ ਪਰਮਿਟ ਵਿੱਚ ਮੈਂ ਜੌਬ ਕਰਾਂਗਾ ਤਾਂ ਮੈਨੂੰ ਪੀਆਰ ਮਿਲ ਜੇਗੀ, ਯੈਸ, ਉਹਦੇ ਲਈ ਵਧੀਆ ਚਾਂਸਸ ਹੈ।
ਹੂੰ ਵਰਕ ਪਰਮਿਟ ਮਿਲੇਗਾ, ਅੱਛਾ ਜੀ।
ਦੂਸਰੀ ਚੀਜ਼ ਇਹ ਕਿ ਬਹੁਤ ਸਾਰੇ ਸਟੂਡੈਂਟ ਇੰਡੀਆ ਤੋਂ ਆਪਣੀ ਨੌਲੇਜ ਲੈ ਕੇ ਨਹੀਂ ਜਾਂਦੇ ਕਿ ਕਿਹੜੇ ਪ੍ਰੋਵਿੰਸ 'ਚ ਜਾਣਾ ਚਾਹੀਦਾ, ਕਿਹੜਾ ਕਾਲਜ ਜਾਣਾ ਚਾਹੀਦਾ, ਕਿਹੜਾ ਕੋਰਸ ਕਰਨਾ ਚਾਹੀਦਾ।
ਅੱਛਾ ਜੀ।
ਇੱਕ ਬਹੁਤ ਵੱਡਾ ਮਿਸਕਮਿਊਨੀਕੇਸ਼ਨ ਹੈ ਬੱਚਿਆਂ ਦੇ ਵਿੱਚ। ਅਗਰ ਬੱਚਾ ਇੰਡੀਆ ਤੋਂ ਇਹ ਸਭ ਚੀਜ਼ ਨੂੰ ਪ੍ਰੋਪਰ ਵਰਕਿੰਗ ਕਰਕੇ ਜਾਏਗਾ, I think so ਉਹਦੇ ਕੋਲ ਬਹੁਤ ਸਾਰੀ ਆਪਸ਼ਨਸ ਹੈ Canada ਦੇ ਵਿੱਚ, ਜਿੱਥੇ ਪੀਆਰ ਵੀ ਸੌਖੀ ਹੈ, ਕੋਰਸ ਕਰਨ ਦੇ ਬੈਨੀਫਿਟਸ ਵੀ ਹੈ ਔਰ ਚੰਗੇ ਕਾਲਜਾਂ ਵਿੱਚ ਉਹਨੂੰ ਕੋਰਸ ਮਿਲ ਸਕਦਾ ਹੈ।
ਅੱਛਾ ਜੀ।
ਤਾਂ ਅਗਰ ਬੱਚਾ ਇੰਡੀਆ ਤੋਂ ਜਾਣ ਤੋਂ ਪਹਿਲਾਂ ਕੁਝ ਟਾਈਮ ਇਹਨਾਂ ਚੀਜ਼ਾਂ ਉੱਤੇ ਸਪੈਂਡ ਕਰ ਜਾਵੇ, ਉਹਦੇ ਲਈ Canada ਬਹੁਤ ਵਧੀਆ ਹੈ।
ਅੱਛਾ ਜੀ। ਓਕੇ ਜੀ।
ਪਰ ਅਗਰ ਸਿਰਫ ਆਪਾਂ ਕੰਮ ਕਰਨ ਦੇ ਪੁਆਇੰਟ ਨਾਲ ਸੋਚੀਏ ਤਾਂ I think so ਉਹਨਾਂ ਲਈ ਨਹੀਂ ਵਧੀਆ।
ਕੰਮ ਕਰਨ ਜਾ। ਓਕੇ ਸਰ, ਇੱਕ ਇਹ ਵੀ ਹੈ ਕਿ ਸਟੂਡੈਂਟਸ ਦੇ ਸਪਾਊਸ ਨੂੰ ਲੈ ਕੇ ਵੀ ਅਪਡੇਸ਼ਨ ਆ ਰਹੀ ਹੈ ਕਿ ਹੁਣ ਜਾਣਾ ਉੱਥੇ ਥੋੜਾ ਡਿਫਿਕਲਟ ਹੋ ਚੁੱਕਾ ਹੈ।
ਦੇਖੋ, Canada ਦੀ ਨਵੀਂ ਜਿਹੜੀ ਅਨਾਉਂਸਮੈਂਟ, ਉਹ ਅਨਾਉਂਸਮੈਂਟ ਇਹ ਹੈ ਕਿ ਸਤੰਬਰ ਔਨਵਰਡ ਤੋਂ ਜਿਹੜਾ ਵੀ ਸਟੂਡੈਂਟ ਟਵੈਲਥ ਪਾਸ ਆਊਟ ਹੈ, ਚਾਹੇ ਉਹ ਡਿਪਲੋਮਾ ਕਰਨ ਜਾ ਰਿਹਾ, ਚਾਹੇ ਉਹ ਡਿਗਰੀ ਕਰਨ ਜਾ ਰਿਹਾ, ਜਾਂ ਕੋਈ ਸਟੂਡੈਂਟ ਗ੍ਰੈਜੂਏਟ ਹੈ, ਪੋਸਟ ਗ੍ਰੈਜੂਏਟ ਡਿਪਲੋਮਾ ਕਰਨ ਜਾ ਰਿਹਾ ਹੈ, ਉਹਨੂੰ ਸਪਾਊਸ ਅਲਾਉਡ ਨਹੀਂ ਹੈ।
ਹੂੰ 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 ਅੱਛਾ ਜੀ। ਹੂੰ
ਇਹ ਨਿਊਜ਼ ਸਤੰਬਰ ਔਨਵਰਡ ਤੋਂ ਐਪਲੀਕੇਬਲ ਹੋ ਜਾਏਗੀ।
ਅੱਛਾ ਜੀ। ਅੱਛਾ ਜੀ।
ਬਟ ਕੁਝ ਕਾਲਜ, ਕੁਝ ਯੂਨੀਵਰਸਿਟੀਜ਼ ਹੈ ਜਿਨ੍ਹਾਂ ਦੇ ਕੋਲੋਂ ਸਤੰਬਰ ਤੋਂ ਪਹਿਲਾਂ ਇਨਟੇਕ ਹੈ।
ਹੂੰ
ਆਪਾਂ ਸਾਰਿਆਂ ਨੂੰ ਪਤਾ ਕਿ ਮਾਰਕੀਟ ਅਟੈਸਟੇਸ਼ਨ ਦਾ ਸਰਟੀਫਿਕੇਟ ਜਿਹੜਾ ਕੈਨੇਡੀਅਨ ਗਵਰਨਮੈਂਟ ਨੇ ਅਨਾਉਂਸ ਕਰਨਾ ਹਾਲੇ ਇਕੱਤੀ ਮਾਰਚ ਤੱਕ ਫਾਈਲਾਂ ਹਾਈ ਕਮਿਸ਼ਨ ਨਹੀਂ ਲੱਗ ਰਹੀਆਂ, ਬਟ ਸਾਡੇ ਕੋਲੋਂ ਜੁਲਾਈ ਦੋ ਹਜ਼ਾਰ ਚੌਵੀ ਦਾ ਇਨਟੇਕ ਓਪਨ ਹੈ।
ਅੱਛਾ ਜੀ।
ਅਗਰ ਕੋਈ ਸਟੂਡੈਂਟ ਟਵੈਲਥ ਪਾਸ ਆਊਟ ਹੈ, ਆਰਟਸ ਬੈਕਗ੍ਰਾਉਂਡ ਹੈ, ਕਾਮਰਸ ਬੈਕਗ੍ਰਾਉਂਡ ਹੈ, ਨਾਨ ਮੈਡੀਕਲ ਹੈ ਜਾਂ ਮੈਡੀਕਲ ਬੈਕਗ੍ਰਾਉਂਡ ਹੈ, ਉਹ ਬੱਚਾ ਅਗਰ ਆਪਣੇ ਮੈਰਿਡ ਹੈ, ਸਪਾਊਸ ਨੂੰ ਨਾਲ ਲੈ ਕੇ ਜਾਣਾ ਚਾਹੁੰਦਾ, ਅਸੀਂ ਉਹਨੂੰ ਜੁਲਾਈ ਦੋ ਹਜ਼ਾਰ ਚੌਵੀ ਇਨਟੇਕ ਲਈ ਐਡਮਿਸ਼ਨ ਦੇ ਦਾਂਗੇ।
ਅੱਛਾ ਜੀ। ਓਕੇ।
ਜੁਲਾਈ ਦੋ ਹਜ਼ਾਰ ਚੌਵੀ ਸਭ ਤੋਂ ਅਖੀਰਲਾ ਇਨਟੇਕ ਹੈ।
ਹੂੰ
ਇਸ ਤੋਂ ਬਾਅਦ ਕੋਈ ਵੀ ਸਟੂਡੈਂਟ ਆਪਣੇ ਸਪਾਊਸ ਨੂੰ ਲੈ ਕੇ ਨਹੀਂ ਜਾ ਸਕਦਾ। ਸਿਰਫ ਔਰ ਸਿਰਫ ਉਹੀ ਬੱਚਾ ਲੈ ਕੇ ਜਾਏਗਾ ਜਿਹੜਾ ਬੱਚਾ ਮਾਸਟਰਸ ਕਰਨ ਜਾਏਗਾ।
ਅੱਛਾ ਜੀ।
ਤਾਂ ਜਿਹੜੇ ਵੀ ਸਟੂਡੈਂਟ ਟਵੈਲਥ ਪਾਸ ਆਊਟ ਹੈ ਜਾਂ ਗ੍ਰੈਜੂਏਟ ਹੈ, ਉਹਨਾਂ ਦੇ ਕੋਲੋਂ ਜੁਲਾਈ ਦੋ ਹਜ਼ਾਰ ਚੌਵੀ ਦਾ ਲਾਸਟ ਇਨਟੇਕ ਹੈ ਫॉर ਸਪਾਊਸ ਦੇ ਨਾਲ ਲੈ ਕੇ ਜਾਣ ਵਾਸਤੇ।
ਓਕੇ ਸਰ, ਤੁਸੀਂ ਮਾਸਟਰਸ ਦੀ ਗੱਲ ਕੀਤੀ, ਮਾਸਟਰ ਦੇ ਬਾਰੇ ਇਹ ਵੀ ਗੱਲ ਆ ਰਹੀ ਹੈ ਕਿ Canada ਦੇ ਵਿੱਚ ਦਸ ਲੱਖ ਦੇ ਵਿੱਚ ਮਾਸਟਰਸ ਹੋ ਸਕਦੀ ਹੈ, ਕੀ ਇਹ ਪੋਸੀਬਲ ਹੈ?
ਪ੍ਰੈਕਟੀਕਲ ਪੋਸੀਬਲ, ਅਸੀਂ ਕਰ ਰਹੇ ਹਾਂ ਆਲਰੇਡੀ।
ਓਕੇ।
Canada ਦੇ ਵਿੱਚ ਕੁਝ ਯੂਨੀਵਰਸਿਟੀ ਹੈ ਜਿਨ੍ਹਾਂ ਦੀ ਮਾਸਟਰਸ ਦੀ ਫੀਸ ਬਹੁਤ ਘੱਟ ਹੈ। ਤੇਰਾਂ ਹਜ਼ਾਰ ਡਾਲਰ ਤੋਂ ਤੁਸੀਂ ਮਾਸਟਰਸ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ, ਯਾਨੀ ਇੰਡੀਅਨ ਰੁਪੀਸ ਦੇ ਅਪਰੋਕਸੀਮੇਟਲੀ ਸਾਢੇ ਅੱਠ ਲੱਖ ਰੁਪਏ।
ਅੱਛਾ ਜੀ। ਅੱਛਾ ਜੀ।
ਕੁਝ ਯੂਨੀਵਰਸਿਟੀਆਂ ਦੀ ਫੀਸ ਨੌ ਲੱਖ ਰੁਪਏ ਸਾਲ ਦੀ, ਕੁਝ ਦੀ ਦਸ ਲੱਖ ਹੈ। ਦੇਖੋ, ਮਾਸਟਰਸ ਨੂੰ ਪ੍ਰਮੋਟ ਕਰਨਾ ਬਹੁਤ ਜ਼ਰੂਰੀ ਹੋ ਗਿਆ Canada ਦੇ ਵਿੱਚ।
ਹੂੰ
ਉਹਦਾ ਕਾਰਨ ਕੀ ਹੈ ਕਿ ਕੈਨੇਡੀਅਨ ਗਵਰਨਮੈਂਟ ਦੀ ਨਵੀਂ ਅਨਾਉਂਸਮੈਂਟ ਇਹ ਹੈ ਕਿ ਅਗਰ ਤੁਸੀਂ ਇੱਕ ਸਾਲ ਦੀ ਮਾਸਟਰਸ ਕਰੋਗੇ, ਤੁਹਾਨੂੰ ਤਿੰਨ ਸਾਲ ਦਾ ਵਰਕ ਪਰਮਿਟ ਮਿਲੇਗਾ।
ਹੂੰ
ਪਹਿਲਾਂ ਲਾਅ ਕੀ ਸੀਗਾ? ਤੁਸੀਂ ਦੋ ਸਾਲ ਪੜ੍ਹੋ, ਤਿੰਨ ਸਾਲ ਦਾ ਵਰਕ ਪਰਮਿਟ, ਇੱਕ ਸਾਲ ਪੜ੍ਹੋ ਤੇ ਇੱਕ ਸਾਲ ਦਾ ਵਰਕ ਪਰਮਿਟ।
ਅੱਛਾ ਜੀ।
ਬਟ ਜਿਹੜੇ ਸਟੂਡੈਂਟ ਹੁਣ ਮਾਸਟਰਸ Canada ਵਿੱਚ ਕਰਨਗੇ, ਉਹਨੂੰ ਇੱਕ ਸਾਲ ਪੜ੍ਹਾਈ ਤੋਂ ਬਾਅਦ ਤਿੰਨ ਸਾਲ ਦਾ ਵਰਕ ਪਰਮਿਟ ਮਿਲੇਗਾ।
ਦੂਸਰੀ ਚੀਜ਼ ਹੈ ਕਿ ਉਹਨੂੰ ਇੱਕ ਸਾਲ ਪੜ੍ਹਨ ਤੋਂ ਬਾਅਦ ਤਿੰਨ ਸਾਲ ਦਾ ਵਰਕ ਮਿਲੇਗਾ, ਉਹਦੇ ਚੋਂ ਜੌਬ ਚੰਗੀ ਕਰਕੇ ਉਹਦੇ ਪੀਆਰ ਦੇ ਪੁਆਇੰਟ ਬੈਨੀਫਿਟਸ ਐਕਸਟਰਾ ਮਿਲਣਗੇ।
ਓਕੇ।
ਦੂਸਰਾ ਕਿ ਜਿਹੜੇ ਵੀ ਸਟੂਡੈਂਟ ਮਾਸਟਰਸ ਲਈ ਜਾਣਗੇ ਔਰ ਮੈਰਿਡ ਹੈ, ਆਪਣੇ ਸਪਾਊਸ ਔਰ ਆਪਣੇ ਕਿਡਸ ਨੂੰ ਨਾਲ ਲੈ ਕੇ ਜਾ ਸਕਦੇ।
ਹੂੰ ਅੱਛਾ ਜੀ।
ਤਾਂ ਓਵਰਆਲ ਜਿਹੜੀ ਮਾਸਟਰਸ ਹੈ, ਉਹ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਹੁਣ ਪ੍ਰਮੋਟ ਹੋ ਰਹੀ ਹੈ ਔਰ ਦਸ ਲੱਖ ਰੁਪਏ ਦੀ ਸਾਡੇ ਕੋਲ ਬਹੁਤ ਸਾਰੀ ਯੂਨੀਵਰਸਿਟੀਜ਼ ਹੈ ਜਿਨ੍ਹਾਂ ਦੀ ਟਿਊਸ਼ਨ ਫੀਸ ਪੰਦਰਾਂ ਹਜ਼ਾਰ ਡਾਲਰ ਹੈ, ਯਾਨੀ ਅਪਰੋਕਸੀਮੇਟਲੀ ਨੌ ਲੱਖ ਸੱਠ ਹਜ਼ਾਰ ਰੁਪਏ। ਤਾਂ ਬੱਚਾ ਨੌ ਲੱਖ ਸੱਠ ਹਜ਼ਾਰ ਰੁਪਏ ਪੇ ਕਰਕੇ, ਦਸ ਲੱਖ ਰੁਪਏ ਅਪਰੋਕਸੀਮੇਟਲੀ ਪੇ ਕਰਕੇ ਪੂਰੀ ਆਪਣੀ ਮਾਸਟਰ ਡਿਗਰੀ ਕਰ ਸਕਦਾ ਹੈ ਔਰ ਇੱਕ ਸਾਲ ਦੀ ਮਾਸਟਰ ਤੋਂ ਬਾਅਦ ਤਿੰਨ ਸਾਲ ਦਾ ਵਰਕ ਪਰਮਿਟ ਵੀ ਹਾਸਲ ਕਰ ਸਕਦਾ ਹੈ।
ਅੱਛਾ ਜੀ। ਓਕੇ ਓਕੇ ਸਰ, ਕੀ ਇਸ ਟਾਈਮ ਦੇ ਵਿੱਚ ਜਿਸ ਤਰੀਕੇ ਨਾਲ ਹਾਈ ਕਮਿਸ਼ਨ ਸਖਤ ਹੋਈ ਹੋਈ ਹੈ, ਫਾਈਲ ਐਪਲੀਕੇਸ਼ਨ ਕਰਨਾ, ਜ਼- ਮਤਲਬ ਸਬਮਿਸ਼ਨ ਕਰਦੇ ਹਾਂ ਆਪਾਂ ਜਿਹੜੀ ਫਾਈਲ ਦੀ, ਕਰਨੀ ਚਾਹੀਦੀ ਹੈ ਇਸ ਟਾਈਮ ਦੇ ਵਿੱਚ?
ਦੇਖੋ, ਸਭ ਤੋਂ ਵੱਡੀ ਗੱਲ ਹੈ, ਇਕੱਤੀ ਮਾਰਚ ਤੱਕ ਬੱਚੇ ਆਪਣੀ ਫਾਈਲ ਹਾਈ ਕਮਿਸ਼ਨ ਨਹੀਂ ਲਗਾ ਸਕਦੇ।
ਹੂੰ ਹੂੰ
ਪਰ ਦੂਸਰੇ ਪਾਸੇ ਅਗਰ ਮੈਂ ਗੱਲ ਕਰਾਂ ਤਾਂ ਸਤੰਬਰ ਦੋ ਹਜ਼ਾਰ ਚੌਵੀ ਦਾ ਇਨਟੇਕ ਬੜੀ ਸਪੀਡ ਨਾਲ ਫੁੱਲ ਹੋ ਰਿਹਾ, ਯਾਨੀ ਮੈਕਸਿਮਮ ਕਾਲਜ ਵਿੱਚ ਸੀਟਾਂ ਖਤਮ ਹੋ ਰਹੀਆਂ।
ਹੂੰ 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 ਹੂੰ
ਅਗਰ ਤੁਸੀਂ ਇਕੱਤੀ ਮਾਰਚ ਤੱਕ ਫਾਈਲ ਨਹੀਂ ਲਗਾ ਸਕਦੇ, ਐਟਲੀਸਟ ਤੁਸੀਂ ਆਫਰ ਲੈਟਰ ਅਪਲਾਈ ਕਰ ਲਓ।
ਅੱਛਾ ਜੀ। ਓਕੇ।
ਆਫਰ ਲੈਟਰ ਅਪਲਾਈ ਕਰਕੇ ਆਪਣੀ ਸੀਟ ਤਾਂ ਰਿਜ਼ਰਵ ਕਰੋ, ਕਿਉਂਕਿ ਇਸ ਸਮੇਂ ਕੀ ਹੈ ਕਿ ਲਗਭਗ ਸਾਰੇ ਪਬਲਿਕ ਕਾਲਜ ਓਪਨ ਹੈ ਔਰ ਖਾਸ ਕਰ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਜੁਲਾਈ ਦੋ ਹਜ਼ਾਰ ਚੌਵੀ ਲਾਸਟ ਇਨਟੇਕ ਹੈ, ਤਾਂ ਜਿਹੜੇ ਵੀ ਸਟੂਡੈਂਟ ਮੈਰਿਡ ਹੈ, ਉਹ ਜੁਲਾਈ ਦੀ ਆਫਰ ਲੈਟਰ ਅਪਲਾਈ ਕਰਨ ਜਾਂ ਸਤੰਬਰ ਦੀ ਕਰਨ, ਐਟਲੀਸਟ ਆਫਰ ਲੈਟਰ ਲੈ ਕੇ ਰੱਖ ਲਓ, ਤਾਂ ਕਿ ਜਦੋਂ ਹੀ ਤੁਹਾਡੇ ਅਟੈਸਟੇਸ਼ਨ ਦਾ ਫਾਰਮੈਟ ਖੁੱਲੇਗਾ ਤਾਂ ਤੁਹਾਡੀ file first come first service ਤੇ ਲੱਗੇ।
ਰਿਜ਼ਰਵ ਹੋ ਜਾਂਦੀ ਹੈ ਜੀ। ਹੂੰ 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 ਹੂੰ
ਕਿਉਂਕਿ ਰੀਜ਼ਨ ਕੀ ਹੈ, ਹਾਈ ਕਮਿਸ਼ਨ ਨੇ ਪੰਜ ਲੱਖ ਤੋਂ ਵੀਜ਼ੇ ਘਟਾ ਕੇ ਤਿੰਨ ਲੱਖ ਚੌਂਹਠ ਹਜ਼ਾਰ ਕਰਤੇ, ਤਾਂ ਨੈਚੁਰਲ ਗੱਲ ਹੈ, ਜਿਹੜਾ ਬੱਚਾ ਪਹਿਲਾਂ ਫਾਈਲ ਲਗਾਏਗਾ ਉਹਨੂੰ ਵੀਜ਼ਾ ਪਹਿਲਾਂ ਮਿਲੇਗਾ।
ਜੀ। ਪਹਿਲਾਂ ਫਾਈਲ ਲਗਾਏਗਾ, ਬਿਲਕੁਲ ਜੀ ਜੀ, ਪ੍ਰਾਇਓਰਟੀ ਮਿਲੇਗੀ।
ਤਾਂ ਕਿਤੇ ਨਾ ਕਿਤੇ ਉਹ ਚੀਜ਼ ਦਾ ਬੈਨੀਫਿਟ ਬੱਚਿਆਂ ਨੂੰ ਅੱਜ ਡੇਟ ਚੱਕਣਾ ਚਾਹੀਦਾ। ਐਟਲੀਸਟ ਉਸ ਟਾਈਮ ਨੂੰ ਵੇਸਟ ਨਾ ਕਰਨ, ਆਪਣੀ ਆਫਰ ਲੈਟਰ ਅਪਲਾਈ ਕਰਕੇ ਰੱਖ ਲੈਣ, ਕਿਉਂਕਿ ਬਹੁਤ ਸਾਰੇ Canada ਦੇ public college offer letter free of cost ਦੇ ਰਹੇ ਆ।
Okay.
At least seat hold ਕਰਨਗੇ ਤਾਂ ਉਹਨਾਂ ਲਈ ਥੋੜਾ ਈਜ਼ੀ ਹੋ ਜਾਏਗਾ ਫਰਦਰ ਪ੍ਰੋਸੈਸ।
ਈਜ਼ੀ ਹੋ ਜਾਏਗਾ। ਓਕੇ ਸਰ, ਆਉਣ ਵਾਲੇ ਸਮੇਂ ਦੇ ਵਿੱਚ ਜਿਸ ਜਿਸ ਤਰੀਕੇ ਨਾਲ ਹਾਈ ਕਮਿਸ਼ਨ ਵੱਲੋਂ ਸਖਤ ਐਕਸ਼ਨ ਲਏ ਜਾ ਰਹੇ ਨੇ, ਪ੍ਰਾਈਵੇਟ ਕਾਲਜਸ ਦੀ ਜੇ ਗੱਲ ਕਰੀਏ, ਉਹਨਾਂ ਦਾ ਕੀ ਫਿਊਚਰ ਹੋਏਗਾ ਪ੍ਰਾਈਵੇਟ ਕਾਲਜ ਵਿੱਚ ਜਿਹੜੇ ਸਟੂਡੈਂਟਸ ਪੜ੍ਹਦੇ ਨੇ?
ਦੇਖੋ, ਇਹ ਅੱਜ ਦੀ ਜਿਹੜੇ ਬੱਚੇ ਪ੍ਰਾਈਵੇਟ ਕਾਲਜ ਪਹੁੰਚ ਗਏ ਆ, ਪਹਿਲੀ ਗੱਲ ਤਾਂ ਉਹਨਾਂ ਨੂੰ ਪਤਾ ਚੱਲ ਹੀ ਗਿਆ ਉੱਥੇ ਹਾਲਾਤ ਕੀ ਹੈ।
ਹੂੰ ਹੂੰ
ਆਉਣ ਵਾਲੇ ਟਾਈਮ ਵਿੱਚ Canada ਦੇ ਪ੍ਰਾਈਵੇਟ ਕਾਲਜ ਦਾ ਰਿਜ਼ਲਟ ਬਹੁਤ ਨੈਗੇਟਿਵ ਆਏਗਾ।
ਹੂੰ
ਅਗਰ ਅੱਜ ਕਹੀਏ ਕਿ ਪਹਿਲਾਂ ਅਗਰ ਪੰਜ ਸੱਤ ਪਰਸੈਂਟ ਵੀਜ਼ੇ ਲੱਗ ਰਹੇ ਸੀ, ਤਾਂ ਆਉਣ ਵਾਲੇ ਟਾਈਮ ਵਿੱਚ ਵੀਜ਼ੇ ਦੀ ਪਰਸੈਂਟੇਜ ਬਹੁਤ ਜ਼ਿਆਦਾ ਡਾਊਨ ਹੋ ਜਾਏਗੀ, ਸ਼ਾਇਦ ਇੱਕਾ ਦੁੱਕਾ ਵੀਜ਼ਾ ਹੀ ਲੱਗਣਾ ਹੈ।
ਅੱਛਾ ਜੀ।
ਉਹਦਾ ਕਾਰਨ ਕੀ ਹੈ ਕਿ ਕੈਨੇਡੀਅਨ ਗਵਰਨਮੈਂਟ ਨੇ ਸਭ ਤੋਂ ਪਹਿਲਾਂ ਆਪਣੇ ਐਜੂਕੇਸ਼ਨ ਸਿਸਟਮ ਚੇਂਜ ਕੀਤਾ ਹੈ।
ਹੂੰ
ਉਸ ਐਜੂਕੇਸ਼ਨ ਦੇ ਵੀ ਸਿਸਟਮ ਦੀ ਸਭ ਤੋਂ ਵੱਡਾ ਪਾਰਟ ਸੀ ਪ੍ਰਾਈਵੇਟ ਕਾਲਜ, ਕਿ ਪ੍ਰਾਈਵੇਟ ਕਾਲਜ ਜਾਂ ਪੀਪੀਪੀ ਕਾਲਜ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਇਹਨਾਂ ਕਾਲਜਾਂ ਵਿੱਚ ਬੱਚਿਆਂ ਕੋਲ ਪ੍ਰੋਪਰ ਸਰਵਿਸ ਨਹੀਂ ਸੀ।
ਹੂੰ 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 ਅੱਛਾ ਜੀ।
ਛੋਟੇ ਕੈਂਪਸ ਸੀਗੇ, ਕਾਲਜ ਉਨੀ ਸਰਵਿਸ ਨਹੀਂ ਦੇ ਪਾ ਰਿਹਾ ਜਿੰਨੀ ਇੱਕ ਮੇਨ ਆਫ ਕਾਲਜ ਦੇ ਰਿਹਾ ਸੀਗਾ।
ਜੀ।
ਤਾਂ ਇਸ ਕਰਕੇ ਉਹਨਾਂ ਨੇ ਇਹਨਾਂ ਕਾਲਜਾਂ ਦੇ ਵਿੱਚ ਵਰਕ ਪਰਮਿਟ ਬੰਦ ਕਰਤੇ।
ਹੂੰ
ਅਗਰ ਤੁਸੀਂ ਸੋਚੋ ਕਿ ਪੀਪੀਪੀ ਕਾਲਜ ਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਬੰਦ ਹੋ ਗਿਆ, ਤਾਂ ਪ੍ਰਾਈਵੇਟ ਦਾ ਤਾਂ ਆਟੋਮੈਟਿਕਲੀ ਵੀਜ਼ੇ ਦੀ ਪਰਸੈਂਟੇਜ ਘਟੇਗੀ। ਤਾਂ ਅਗਰ ਬੱਚੇ ਕੋਲ ਆਪਸ਼ਨ ਹੈਗੀ ਹੈ ਕਿ ਓਵਰਆਲ ਛੇ ਬੈਂਡ ਦੇ ਨਾਲ ਤਿੰਨ ਮੋਡਿਊਲ ਸਾਢੇ ਪੰਜ ਨਾਲ ਸਰਕਾਰੀ ਕਾਲਜ ਜਾਂ ਪੀਟੀਈ ਸਕੋਰ ਸੱਠ ਦੇ ਨਾਲ ਸਰਕਾਰੀ ਕਾਲਜ, ਤਾਂ I think ਤੁਹਾਨੂੰ ਪ੍ਰਾਈਵੇਟ ਕਾਲਜ ਵਾਲੇ ਪਾਸੇ ਨਹੀਂ ਜਾਣਾ ਚਾਹੀਦਾ।
ਹੂੰ ਹੂੰ ਓਕੇ।
ਨਾ ਪ੍ਰਾਈਵੇਟ ਕਾਲਜ ਦੀ ਫੀਸਾਂ ਘੱਟ ਹੈ, ਨਾ ਪ੍ਰਾਈਵੇਟ ਕਾਲਜ ਦੀ ਰਿਕੁਆਇਰਮੈਂਟ ਘੱਟ ਹੈ।
ਜੀ।
ਸਿਰਫ ਕੀ ਹੈ ਕਿ ਤੁਹਾਨੂੰ ਆਫਰ ਲੈਟਰ ਜਲਦੀ ਮਿਲਦੀ ਪਈ ਹੈ, ਪਰ ਬਹੁਤ ਸਾਰੇ ਸਰਕਾਰੀ ਕਾਲਜ ਆਫਰ ਲੈਟਰ ਦੋ ਦੋ ਹਫਤਿਆਂ 'ਚ ਵੀ ਆ ਰਹੀ, ਦੋ ਦੋ ਦਿਨਾਂ 'ਚ ਵੀ ਆ ਰਹੀ। ਤਾਂ ਐਟਲੀਸਟ ਉਹਨਾਂ ਕਾਲਜਾਂ ਵਿੱਚ ਅਪਲਾਈ ਕਰੋ ਜਿਨ੍ਹਾਂ ਵੀ ਵਰਕ ਪਰਮਿਟ ਵੀ ਆ, ਵੀਜ਼ਾ ਚਾਂਸਸ ਅੱਛੇ ਨੇ।
ਸਰ, ਅਕਸਰ ਇੰਡੀਆ ਦੇ ਵਿੱਚ ਤਾਂ ਖਾਸ ਕਰ ਇਹ ਟ੍ਰੈਂਡ ਹੈ, ਇੱਕ ਬੰਦੇ ਨੂੰ ਇਸ ਕਰਕੇ ਭੇਜਿਆ ਜਾਂਦਾ ਤਾਂ ਕਿ ਆਪਣੀ ਸਪਾਊਸ ਨੂੰ ਜਾਂ ਫਿਰ ਆਪਣੀ ਫੈਮਿਲੀ ਨੂੰ ਉੱਥੇ ਲੈ ਜਾਏ। ਹੁਣ ਇਹ ਕਿਹਾ ਜਾ ਰਿਹਾ ਕਿ ਆਪਣੇ ਸਟੂਡੈਂਟਸ ਆ ਜਿਹੜੇ, ਉਹ ਨਹੀਂ ਬੁਲਾ ਸਕਦੇ ਜਾਂ ਸਪਾਊਸ ਆਪਣੇ ਸਪਾਊਸ ਨੂੰ ਨਹੀਂ ਬੁਲਾ ਸਕਦਾ। ਸੋ ਇਹਦਾ ਕੀ ਕਾਰਨ ਹੈ ਰਿਫਿਊਜ਼ਲਸ ਦਾ?
ਦੇਖੋ, ਕਾਰਨ ਬੜਾ ਕਲੀਅਰ। ਅੱਜ ਦੀ ਨੇ Canada ਦੇ ਸਪਾਊਸ ਵੀਜ਼ਾ ਦੀ ਰਿਫਿਊਜ਼ਲਾਂ ਬਹੁਤ ਆ ਰਹੀਆਂ।
ਬਹੁਤ ਆ ਰਹੀਆਂ ਜੀ।
ਉਹਦਾ ਕਾਰਨ ਸਭ ਤੋਂ ਵੱਡਾ ਇਹ ਹੈ ਕਿ ਜਿਹੜੇ ਵੀ ਕੰਸਲਟੈਂਟ ਨੇ, ਜਿਹੜੇ ਵੀ ਲੋਕ ਆਪਣੀ ਫਾਈਲਾਂ ਲਗਾ ਰਹੇ ਹੈ, ਉਹ ਜਦੋਂ ਸਪਾਊਸ ਦੀ ਓਪਨ ਵਰਕ ਪਰਮਿਟ ਦੀ ਫਾਈਲ ਲਗਾਉਂਦੇ ਤਾਂ ਉਹਨਾਂ ਨੂੰ ਲੱਗਦਾ ਕਿ ਸਟੂਡੈਂਟ ਵੀਜ਼ਾ ਵਾਂਗ ਫਾਈਲ ਲੱਗਦੀ ਹੈ।
ਹੂੰ
ਨਹੀਂ, ਟੋਟਲੀ ਡਾਕੂਮੈਂਟੇਸ਼ਨ ਡਿਫਰੈਂਟ ਹੈ, ਐਪਲੀਕੇਸ਼ਨ ਫਾਰਮ ਡਿਫਰੈਂਟ ਹੈ, ਜਿਹੜੀ ਜਿਹੜੀ ਚੀਜ਼ਾਂ ਨਾਲ ਜੋੜਨੀ ਉਹ ਡਿਫਰੈਂਟ ਹੈ। ਤੁਹਾਨੂੰ ਅਲੱਗ ਹੀ ਤਰੀਕੇ ਨਾਲ ਫਾਈਲ ਲਗਾਉਣੀ ਪੈਂਦੀ ਹੈ। ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਉੱਥੇ ਐਸਓਪੀ ਨਹੀਂ ਮਿਲਦੀ, ਐਸਓਆਰ, ਸਟੇਟਮੈਂਟ ਆਫ ਰਿਲੇਸ਼ਨਸ਼ਿਪ ਬਣਦਾ ਹੈ।
ਜੀ
ਜਿਹੜੇ ਐਜੂਕੇਸ਼ਨ ਕੰਸਲਟੈਂਟ ਹੈ, ਉਹੀ ਉਹੀ ਜਿਹੜੇ ਕੰਸਲਟੈਂਟ ਹੈ ਸਪਾਊਸ ਦੀ ਫਾਈਲਾਂ ਲਗਾ ਰਹੇ, ਉਹਨਾਂ ਦੇ ਕੋਲ ਇੰਨਾ ਤਜਰਬਾ ਨਹੀਂ ਹੁੰਦਾ ਕਿ ਉਹ ਵੀਜ਼ਾ ਲੈ ਲੈਣ।
ਵੀਜ਼ਾ।
ਉਹ ਸਿਰਫ ਦੇਖਾ ਦੇਖੀ ਫਾਈਲ ਲਗਾ ਰਹੇ। Canada ਦੇ ਸਪਾਊਸ ਵੀਜ਼ਾ ਵਿੱਚ ਅਸੀਂ ਬਹੁਤ ਸਾਰੇ ਦੇਖੇਂਗੇ ਮਾਰਕੀਟ ਦੀ ਰਿਫਿਊਜ਼ਲਸ ਆ ਰਹੀਆਂ। ਰਿਫਿਊਜ਼ਲ ਆਉਣ ਦਾ ਸਿਰਫ ਇੱਕੋ ਹੀ ਕਾਰਨ, ਡਾਕੂਮੈਂਟੇਸ਼ਨ ਇਨਕੰਪਲੀਟ।
ਇਨਕੰਪਲੀਟ।
ਤੁਸੀਂ ਵੀਜ਼ਾ ਆਫੀਸਰ ਨੂੰ ਕਨਵਿੰਸ ਨਹੀਂ ਕਰ ਪਾ ਰਹੇ ਕਿ ਤੁਹਾਡੀ ਮੈਰਿਜ ਜੈਨੂਅਨ ਹੈ। ਤੁਸੀਂ ਵੀਜ਼ਾ ਆਫੀਸਰ ਨੂੰ ਕਨਵਿੰਸ ਨਹੀਂ ਕਰ ਪਾ ਰਹੇ ਤੁਸੀਂ ਆਪਣੀ ਐਜ਼ ਅ ਪਾਰਟਨਰ ਨੂੰ ਸਪੋਰਟ ਕਰੋਗੇ। ਤੁਸੀਂ ਵੀਜ਼ਾ ਅਫਸਰ ਨੂੰ ਨਹੀਂ ਕਨਵਿੰਸ ਪਾ ਰਹੇ ਕਰ ਪਾ ਰਹੇ ਕਿ ਤੁਹਾਡੇ ਕੋਲ ਫਾਈਨੈਂਸ਼ੀਅਲ ਕਿੰਨੇ ਚੰਗੇ ਹੈ। ਇਹ ਸਾਰਾ ਕੁਝ ਇੱਕ ਬਹੁਤ ਇੰਪੋਰਟੈਂਟ ਰੋਲ ਅਦਾ ਕਰਦਾ ਵੀਜ਼ੇ ਦਾ, ਔਰ ਇਹਨਾਂ ਵਿੱਚ ਕਈ ਬੱਚੇ ਬੈਨ ਵੀ ਹੋ ਜਾਂਦੇ ਆ।
ਅੱਛਾ
ਤਾਂ ਐਟਲੀਸਟ ਤੁਸੀਂ ਅਗਰ ਆਪਣੀ ਡਿਪੈਂਡੈਂਟ ਵੀਜ਼ਾ ਦੀ ਫਾਈਲ ਹਾਈ ਕਮਿਸ਼ਨ ਲਗਾ ਰਹੇ ਹੋ, ਆਪਣੇ ਡਾਕੂਮੈਂਟੇਸ਼ਨ ਬਿਲਕੁਲ ਅਲੱਗ ਤਰੀਕੇ ਨਾਲ ਤਿਆਰ ਕਰੋ ਤਾਂ ਕਿ ਤੁਹਾਡੇ ਡਾਕੂਮੈਂਟੇਸ਼ਨ ਕਮੀ ਨਾ ਹੋਵੇ।
ਬਿਲਕੁਲ ਜੀ।
ਤੁਸੀਂ ਸਟੂਡੈਂਟ ਵੀਜ਼ਾ ਵਾਂਗ ਕੱਲਾ ਦੋ ਡਾਕੂਮੈਂਟ ਲਗਾ ਕੇ ਵੀਜ਼ਾ ਲਓਗੇ, ਸ਼ਾਇਦ ਤੁਹਾਨੂੰ ਨਾ ਮਿਲੇ। ਤਾਂ ਡਾਕੂਮੈਂਟ ਅਗਰ ਤੁਹਾਡੀ ਇਨਕੰਪਲੀਟ ਹੈ, ਤੁਹਾਨੂੰ ਵੀਜ਼ਾ ਨਹੀਂ ਮਿਲੇਗਾ। ਅਗਰ ਤੁਹਾਡੇ ਡਾਕੂਮੈਂਟ ਕੰਪਲੀਟ ਹੈ ਔਰ ਤੁਸੀਂ ਵੀਜ਼ਾ ਆਫੀਸਰ ਨੂੰ ਸਾਰੀ ਚੀਜ਼ਾਂ ਕਲੀਅਰ, ਐਕੂਰੇਟ ਮੈਂਸ਼ਨ ਕਰਤੀਆਂ, ਤਾਂ I think so ਤੁਹਾਨੂੰ ਰਿਫਿਊਜ਼ਲ ਦਾ ਸਾਹਮਣਾ ਨਹੀਂ ਕਰਨਾ ਪਏਗਾ।
Okay, so thank you so much sir, ਬਹੁਤ ਵਧੀਆ ਜਾਣਕਾਰੀ ਹੈ ਜਿਹੜੀ ਤੁਸੀਂ ਸਾਡੇ ਦਰਸ਼ਕਾਂ ਨੂੰ ਦਿੱਤੀ। ਅਕਸਰ ਸਾਡੇ ਕੋਲ ਕੁਐਰੀਜ਼ ਆਉਂਦੀਆਂ ਨੇ ਕਿ ਜਿਹੜੀਆਂ ਅਫਵਾਹਾਂ ਆਉਂਦੀਆਂ ਨੇ ਮਾਰਕੀਟ ਦੇ ਵਿੱਚ Canada ਨੂੰ ਲੈ ਕੇ ਜਾਂ ਬਾਹਰ ਜਾਣ ਨੂੰ ਲੈ ਕੇ। ਸੋ ਅਜੇ ਵੀ ਜੇਕਰ ਤੁਹਾਡੇ ਮਾਈਂਡ ਦੇ ਵਿੱਚ ਕੋਈ ਕੁਐਸਚਨ ਹੈ, ਕੋਈ ਕੁਐਰੀ ਹੈ, ਤੁਸੀਂ ਪੁੱਛਣਾ ਚਾਹੁੰਦੇ ਹੋ, ਕੋਈ ਕੁਐਸਚਨ ਹੈ ਜਿਹੜਾ ਨਹੀਂ ਸਮਝ ਆ ਰਿਹਾ ਕਿ ਕਿਸ ਤਰੀਕੇ ਨਾਲ ਫਾਈਲ ਲਗਾਈ ਜਾਵੇ ਜਾਂ ਨਹੀਂ, ਸੋ ਤੁਸੀਂ ਕਮੈਂਟ ਬਾਕਸ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਆਪਣੀ ਕੁਐਰੀ ਪਾ ਸਕਦੇ ਹੋ। ਇਸ ਤੋਂ ਇਲਾਵਾ ਜਿਹੜੇ ਫਲੈਸ਼ ਹੋ ਰਹੇ ਨੇ ਨੰਬਰ, ਉਹਨਾਂ ਤੇ ਵੀ ਸੰਪਰਕ ਕਰ ਸਕਦੇ ਨੇ। ਸੋ Vision Group ਤੋਂ ਮਿਸਟਰ Hanish Uppal ਜੀ ਨਾਲ ਗੱਲਬਾਤ ਦੇ ਵਿੱਚ ਸਾਰੀਆਂ ਜਾਣਕਾਰੀਆਂ ਤੁਹਾਨੂੰ ਦਿੱਤੀਆਂ ਗਈਆਂ ਨੇ। ਹੋਰ ਕੋਈ ਜਾਣਕਾਰੀ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਜੁੜੇ ਰਹੋ Ludhiana Live ਨਾਲ।